ਇਸ ਚੈਨਲ ਵਿੱਚ ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਆਓ ਆਪਾਂ ਅੱਜ ਗੱਲ ਕਰੀਏ ਉਸ ਖਿਚੜੀ ਦੀ ਜੋ ਆਪਣੀਆਂ ਪਿਛਲੀਆਂ ਵੀਡੀਓ ਵਿੱਚ ਬਣੀ ਸੀ। ਵੈਸੇ ਮੈਨੂੰ ਲੱਗਦਾ ਕਿ ਮੈਨੂੰ ਇਸ ਚੈਨਲ ਦਾ ਨਾਂ ਖਿਚੜੀ ਰੱਖ ਲੈਣਾ ਚਾਹੀਦਾ ਸੀ, ਪਰ ਚਲੋ ਇਸ ਦੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ। ਫਿਲਹਾਲ ਸਾਡੀ ਉਤਸੁਕਤਾ ਇਹ ਜਾਣਨ ਦੀ ਹੋਣੀ ਚਾਹੀਦੀ ਹੈ ਕਿ ਭੋਜਨ ਵਿੱਚੋਂ ਮਿਲ ਰਹੀ ਊਰਜਾ ਅਤੇ ਸਰੀਰ ਵੱਲੋਂ ਕੀਤੇ ਜਾ ਰਹੇ ਇਸ ਦੇ ਖਰਚੇ ਨੂੰ ਕੈਲਰੀ ਵਿੱਚ ਮਾਪਣ ਦਾ ਫਾਇਦਾ ਕੀ ਹੈ, ਇਸ ਦਾ ਚਰਬੀ ਘਟਾਉਣ ਵਧਾਉਣ ਨਾਲ ਕੀ ਸੰਬੰਧ ਹੈ। ਹੁਣ ਦੇਖੋ, ਜਿਵੇਂ ਕੋਈ ਵਾਹਨ, ਮੋਟਰਸਾਈਕਲ, ਸਕੂਟਰੀ, ਕਾਰ, ਬੱਸ, ਟਰੱਕ, ਹਰੇਕ ਵਿੱਚ ਡੀਜ਼ਲ ਜਾਂ ਪੈਟਰੋਲ ਪੈਂਦਾ ਹੈ। ਡੀਜ਼ਲ ਤੇ ਪੈਟਰੋਲ ਪਾਉਣ ਲਈ ਉਹਨਾਂ ਵਿੱਚ ਇੱਕ ਟੈਂਕੀ ਬਣੀ ਹੁੰਦੀ ਹੈ ਤੇ ਟੈਂਕੀ ਦੀ ਇੱਕ ਸੀਮਤ ਸਮਰੱਥਾ ਹੁੰਦੀ ਹੈ। ਜਿਵੇਂ ਮੋਟਰਸਾਈਕਲ, ਸਕੂਟਰੀ ਵਿੱਚ 12 ਲੀਟਰ ਤੇਲ ਪੈ ਸਕਦਾ ਹੈ, ਕਾਰ ਵਿੱਚ 40 ਲੀਟਰ ਅਤੇ ਵੱਡੇ ਵੱਡੇ ਟਰੱਕਾਂ ਦੀਆਂ ਟੈਂਕੀਆਂ ਦੀ ਸਮਰੱਥਾ ਸੈਂਕੜੇ ਲੀਟਰ ਵੀ ਹੋ ਸਕਦੀ ਹੈ। ਬਿਲਕੁਲ ਇਸ ਤਰ੍ਹਾਂ ਸਾਡੀ ਸਰੀਰਕ ਮਸ਼ੀਨਰੀ ਦੀ ਵੀ ਕੈਲਰੀ ਲੈਣ ਦੀ ਇੱਕ ਸੀਮਤ ਸਮਰੱਥਾ ਹੈ, ਜਿਸ ਕਰਕੇ ਇਸ ਵਿੱਚ ਰੋਜ਼ਾਨਾ ਕੈਲਰੀ ਇੱਕ ਮਿੱਥੀ ਹੋਈ ਮਾਤਰਾ ਵਿੱਚ ਹੀ ਪਾਈ ਜਾ ਸਕਦੀ ਹੈ। ਜੇ ਵੱਧ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਕੀ ਹੋਏਗਾ? ਹੁਣ ਜੇ ਧਿਆਨ ਦੇਈਏ, ਮੋਟਰਸਾਈਕਲ ਵਿੱਚ, ਕਾਰ ਵਿੱਚ ਜ਼ਿਆਦਾ ਤੇਲ ਪਾਓਗੇ ਉਹਦੀ ਟੈਂਕੀ ਦੀ ਸਮਰੱਥਾ ਤੋਂ, ਤਾਂ ਤੇਲ ਬਾਹਰ ਡੁੱਲਣ ਲੱਗ ਪਏਗਾ। ਪਰ ਜੇ ਸਰੀਰ ਵਿੱਚ ਕੈਲਰੀ ਜ਼ਿਆਦਾ ਚਲੇ ਜਾਏਗੀ, ਉਹ ਬਾਹਰ ਤੇ ਨਹੀਂ ਡੁੱਲੇਗੀ, ਥਾਂ ਥਾਂ ਚਰਬੀ ਜਮ੍ਹਾਂ ਕਰੇਗੀ। ਉਸ ਨਾਲ ਯਕੀਨਨ ਅਸੀਂ ਬਿਮਾਰ ਹੋਵਾਂਗੇ, ਮੋਟੇ ਹੋਵਾਂਗੇ, ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਤੇ ਫਿਰ ਉਸ ਕੈਲਰੀ ਨੂੰ ਬਾਹਰ ਕੱਢਣ ਲਈ, ਯਾਨੀ ਉਸ ਤੇਲ ਨੂੰ ਬਾਹਰ ਕੱਢਣ ਲਈ ਕਈ ਦਵਾਈਆਂ ਖਾਣੀਆਂ ਪੈਣਗੀਆਂ, ਜਿੰਮ ਜਾਣਾ ਪਏਗਾ, ਹੋਰ ਕਈ ਕੁਛ ਕਰਨਾ ਪਵੇਗਾ। ਸੋ ਇੰਨੇ ਝੰਜਟ ਤੋਂ ਚੰਗਾ ਹੈ ਜੇ ਅਸੀਂ ਆਪਣੀ ਟੈਂਕੀ ਦੀ ਸੀਮਤ ਸਮਰੱਥਾ ਨਾਲ ਹੀ ਭੋਜਨ ਕਰੀਏ। ਅੱਜ ਬਸ ਇੰਨਾ ਹੀ, ਕਿਉਂਕਿ ਮੈਨੂੰ ਲੱਗਦਾ ਟੈਂਕੀ ਭਰ ਗਈ। ਬਾਕੀ ਅਗਲੀ ਵੀਡੀਓ 'ਚ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਕਿਉਂਕਿ ਇਸ ਚੈਨਲ ਵਿੱਚ ਤੁਹਾਡੇ ਲਈ ਬਹੁਤ ਵਧੀਆ ਸ਼ੁੱਧ ਪੰਜਾਬੀ ਵਿੱਚ ਨਵੀਆਂ-ਨਵੀਆਂ ਜਾਣਕਾਰੀਆਂ ਆਉਣ ਵਾਲੀਆਂ ਹਨ। ਰੱਬ ਰਾਖਾ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।